ਦੇਖ ਤਾਂ ਚੱਲਦੀ ਆ। ਇੱਕ ਮਿੰਟ, ਮੈਨੂੰ ਸ਼ੱਕ ਜੀ ਹੈ। ਹਾਂ, ਚੱਲਦੀ।
Okay report.
ਹਾਂ, ਸੁਣਾ ਵੀ ਅੰਗਰੇਜ਼ ਗੱਲ ਯਾਰ। ਕੱਲ੍ਹ ਦੀ ਵੀ ਗੱਲ ਤਾਂ ਪਰਸੋਂ ਚੌਥੇ ਦੀ ਹੋਈ ਹੈ।
ਹਾਂ।
ਤੇ ਟਰੰਪ ਨੇ ਅਮਰੀਕਾ ਦੇ ਵਿੱਚੋਂ ਆਪਣੇ ਮੁੰਡੇ ਕੱਢੇ ਯਾਰ। ਹਾਂ, ਪਤੰਦਰ ਨੇ ਐਂ ਤਾਂ ਹੱਥਕੜੀਆਂ ਤੇ ਪੈਰਾਂ ਨੂੰ ਬੇੜੀਆਂ। ਆਹ ਯਾਰ ਉਹਨਾਂ ਨੇ ਕਰੀ ਕਮਾਲ ਉਹਨੇ ਵੀ ਇਹ ਹੱਕ ਵੈਸੇ ਜਦੋਂ ਜਹਾਜ਼ 'ਚ ਹੀ ਬਿਠਾ ਲਏ ਯਾਰ ਬੰਦੇ, ਇੰਡੀਆ ਹੀ ਚਾੜ੍ਹ ਤੇ।
ਹਾਂ। ਕਿੱਧਰ ਜਾਣਗੇ ਉਹ?
ਤੇ ਫਿਰ ਉਹ ਜਾਣਗੇ ਵੀ ਕਿੱਥੇ? ਕਾਹਤੋਂ ਇਹ ਹੱਥਕੜੀਆਂ ਕਾਹਤੋਂ ਲਾਈਆਂ? ਇਹ ਕੀ ਚੱਕਰ ਆ?
ਕੀ ਬਾਈ, ਇਹ ਮੁੰਡੇ ਵੀ ਪੜ੍ਹ ਪੁੜ੍ਹ ਕੇ ਨਹੀਂ ਸੀ ਗਏ ਜਾਂ ਕਿਸ ਤਰ੍ਹਾਂ ਗਏ ਸੀ ਇਹ?
ਇਹ ਯਾਰ ਏਜੰਟਾਂ ਦੇ ਧੱਕੇ ਬਾਈ, ਏਜੰਟ ਜਿਵੇਂ ਆਪਾਂ ਘਰੇ ਕਹਿ ਦਈਏ ਇੱਕ ਦੂਜੇ ਦੇ। ਹੁਣ ਪਤਾ ਕੀ ਚੱਕਰ ਚੱਲਦਾ ਇਹਦਾ? ਇਹਦਾ ਚੱਕਰ ਚੱਲਦਾ ਜਿਵੇਂ ਮੇਰਾ ਮੁੰਡਾ ਗਿਆ, ਤੇਰਾ ਮੁੰਡਾ ਗਿਆ, ਮੰਦਰ ਦਾ ਗਿਆ, ਉਹਦਾ ਗਿਆ। ਉਹ ਹੁਣ ਇੱਥੇ ਹੁਣ ਜਿਹੜੇ ਆਏ ਵੇ ਆਪਣੇ ਮੁੰਡੇ, ਹੁਣ ਇਹਨਾਂ ਕੋਲੇ ਗੱਡੀਆਂ ਲਈਆਂ ਵੀਆਂ, ਵੱਡੀਆਂ ਚ ਵੱਡੀਆਂ ਜਾਂ ਛੋਟੇ ਜਿਹੇ ਜਿਹੀਆਂ ਹੈਗੀਆਂ, ਉਹ ਗੱਡੀਆਂ ਲਈਆਂ। ਜਿਹੜੇ ਹੁਣ ਇੱਥੇ ਮੁੰਡੇ ਰਹਿੰਦੇ ਆ ਹਲੇ, ਉਹਨਾਂ ਦੇ ਚਿੱਤ 'ਚ ਇਹ ਆ ਯਾਰ ਇਹ ਗੱਡੀਆਂ ਲਈ ਫਿਰਦੇ ਉੱਥੇ ਬਾਹਰ ਜਾ ਕੇ ਤੇ ਅਸੀਂ ਵੀ ਫਿਰ ਗੱਡੀਆਂ ਤੇ ਝੂਟੇ ਲਈਏ।
ਚੰਗੇ ਕੱਪੜੇ ਦੇਖ
ਕੇ ਅਸੀਂ ਵੀ ਚੰਗੇ ਕੱਪੜੇ ਪਾਈਏ ਯਾਰ, ਅਸੀਂ ਵੀ 4 ਰੁਪਈਏ ਆਪਦੀ ਜੇਬ 'ਚ ਭਰੀਏ ਜੇਬ, ਐ ਹੋਵੇ ਉਹ ਹੋਵੇ ਤੇ ਵੀ ਇਸ ਤਰ੍ਹਾਂ ਤੇ ਵੀ ਅਸੀਂ ਵੀ ਜਾਈਏ।
ਹਾਂ।
ਫਿਰ ਉਹ ਬਾਈ ਚੜ੍ਹਦੇ ਏਜੰਟਾਂ ਦੇ ਧੱਕੇ।
ਹਾਂ।
ਹੁਣ ਰੁਪਈਆ 50-50 ਲੱਖ, 40-40 ਲੱਖ, 60-60 ਲੱਖ ਰੁਪਈਆ ਨੇ ਦਿੱਤਾ ਏਜੰਟਾਂ ਨੂੰ। ਬਾਈ ਏਜੰਟਾਂ ਨੇ ਤਾਂ ਪੈਲੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਚੰਡੀਗੜ੍ਹ ਵੱਡੇ ਵੱਡੇ ਪਲਾਟ ਲੈ ਲਏ।
ਹਾਂ। ਹਾਂ।
ਤੇ ਇਹ ਵਿਚਾਰੇ ਆ ਮਾਰੇ ਬੰਨ੍ਹ ਕੇ ਨੋਟ ਕੇ ਇੱਧਰ।
ਤੇ ਇਹਨਾਂ ਕੋਲੇ ਜਿਹੜਾ ਕੁਛ ਸੀ ਵੇਚ ਦਿੱਤਾ ਵਿਚਾਰਿਆਂ ਨੇ।
ਜਿਹੜੇ ਇਹ ਹੁਣ ਇੱਕ ਹੋਰ ਦੇ ਤੂੰ, ਜਦੋਂ ਹੁਣ ਇਹ ਆਏ, ਉੱਧਰੋਂ ਆਪਣੇ ਪੱਤਰਕਾਰ ਆ, ਇਹੋ ਜਿਹਾ ਪੱਤਰਕਾਰਾਂ ਨੇ ਰੰਡੀ ਰੋਣਾ ਪਾਇਆ ਉਹਨਾਂ ਨੂੰ, ਜਿਹੜੇ ਆਪਣੇ ਜੇ ਬਜ਼ੁਰਗ, ਜਿਵੇਂ ਮੇਰਾ ਮੁੰਡਾ ਹੋਵੇ, ਤੇਰਾ ਹੋਵੇ, ਆਪਾਂ ਸਾਰੇ ਰਲ ਕੇ ਗਏ ਵੀ ਚਲੋ ਆਪਣੇ ਜਵਾਕਾਂ ਨੂੰ ਲਿਆਈਏ।
ਹਾਂ। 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 ਲਿਆਈਏ।
ਉੱਥੇ ਹੋ ਗਏ ਪੱਤਰਕਾਰ ਦੁਆਲੇ, ਇਹ ਤੇਰਾ ਮੁੰਡਾ ਕਿਵੇਂ ਮੁੜਿਆ ਆ, ਇਹ ਕਾਹਤੋਂ ਮੁੜਿਆ ਆ? ਉਹ ਕਹਿੰਦਾ ਉਹ ਪੜੂਗਾ, ਤੁਹਾਨੂੰ ਹੁਣ ਪਤਾ ਹੀ ਆ ਵੀ ਮੁੜ ਕਾਹਤੋਂ ਆਇਆ ਇਹ।
ਤੁਹਾਡੇ ਸਾਹਮਣੇ ਆ।
ਵੀ ਤੁਹਾਡੇ ਸਾਹਮਣੇ ਹੀ ਆ ਇਹ ਵੀ ਕਾਹਤੋਂ ਮੁੜ ਕੇ ਆਇਆ।
ਹਾਂ।
ਵੀ ਹੁਣ ਤੁਸੀਂ ਜੇ ਮੈਂ ਤੁਹਾਨੂੰ ਦੱਸਣ ਲੱਗ ਜਾਂਦਾ ਤੇ ਮੇਰੇ ਮੁੰਡੇ ਨੂੰ ਪੁਲਿਸ ਨੇ ਫੜ ਲੈਣਾ।
ਹਾਂ।
ਫਿਰ ਮੈਨੂੰ ਪੁਲਿਸ ਕੋਲੋਂ ਲਿਆਉਣਾ ਪਊ। ਹੁਣ ਮੇਰਾ ਮੁੰਡਾ ਮੈਨੂੰ ਇੱਥੋਂ ਹੀ ਮਿਲਦਾ।
ਮਿਲਦਾ।
ਉਹ ਬਾਪੂ, ਤੁਸੀਂ ਮੇਰੇ ਘਰੇ ਆ ਜਿਓ, ਘਰੇ ਆ ਕੇ ਪੁੱਛ ਲਿਓ ਯਾਰ, ਹੁਣ ਸਾਡਾ ਕਾਲਜਾ ਕਾਹਨੂੰ ਛੇੜਦੇ ਆ?
ਹਾਂ।
ਸਾਡਾ ਢਿੱਡ ਪੁੱਛਿਆ ਹੀ ਜਾਣਦਾ ਕਿ ਸਾਡੇ ਜਿਹੜੇ ਜਵਾਕ ਕਿਵੇਂ ਮੁੜੇ ਆ ਉੱਥੋਂ।
ਮੁੜੇ ਆ।
ਹੈਂ, ਤੇ ਤੁਸੀਂ ਤਾਂ ਯਾਰ ਕਹਿੰਦਾ ਬਸ ਆਪਦਾ ਸਵਾਦ ਲਈ ਜਾਂਦੇ ਆ।
ਹਾਂ, ਹਾਂ।
ਵੀ ਕਾਹਤੋਂ ਮੁੜੇ, ਕਿਵੇਂ ਮੁੜੇ ਇਹ? ਕਹਿੰਦਾ ਹੁਣ ਮੁੜੇ ਜਦੋਂ ਉਹਨਾਂ ਨੇ ਫੜ ਹੀ ਲਏ ਉੱਥੇ, ਜੇਲ੍ਹ 'ਚ ਹੁੰਦਾ ਬੰਦਾ।
ਫੜ ਲਏ। ਹਾਂ।
ਇਹ ਪਤਾ ਕੀ ਕਰਦੇ ਜਿਹੜੇ ਏਜੰਟ ਆ, ਇਹਨਾਂ ਨੇ ਏਜੰਟਾਂ ਨੇ ਨਾ ਆ ਛੋਟੇ ਸ਼ਹਿਰਾਂ ਸ਼ੁਰਾਂ ਦੀ ਦੁਬਈ ਲੈ ਗਏ, ਦੁਬਈਓਂ ਇਰਾਨ ਲੈ ਗਏ, ਇਰਾਨ ਤੋਂ ਇਰਾਕ ਲੈ ਗਏ, ਉਦੋਂ ਗਾਂਹ ਗਾਂਹ ਦੀ ਗਾਂਹ ਦੇਸ਼ਾਂ ਦੀ ਵਾੜ ਵਾੜ ਕੇ, ਜੰਗਲਾਂ 'ਚ ਦੀ ਤੋਰ ਤੋਰ ਕੇ, ਦਰਿਆਵਾਂ 'ਚ ਦੀ ਲੰਘਾ ਲੰਘਾ, ਸਮੁੰਦਰਾਂ 'ਚ ਦੀ ਕੱਢ ਕੱਢ ਕੇ ਜਾ ਕੇ ਮੈਕਸੀਕੋ ਤੇ ਨਾਲ ਲੱਗਦਾ ਇੱਕ ਦੇਸ਼, ਉਹ ਦੇਸ਼ 'ਚ ਵਾੜ ਲੈਣੇ ਆ।
ਹਾਂ। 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 ਹਾਂ।
ਉੱਥੋਂ ਤਾਂ ਇਹ ਲੈ ਜਾਂਦੇ ਏਜੰਟ। ਉਦੋਂ ਗਾਂਹ ਅਮਰੀਕਾ ਦੀ ਹੈਗੀ ਆ ਕੰਧ, ਚਾਹੇ ਬਾਰਡਰ ਤਾਰ ਲੱਗੀ ਆ, ਉੱਥੋਂ ਫਿਰ ਇਹ ਜਵਾਕ ਆਪਣੇ ਟੱਪਦੇ ਆ।
ਹਾਂ। ਬਾਰਡਰ, ਹਾਂ। ਹਾਂ।
ਜਦੋਂ ਉੱਥੋਂ ਟੱਪਦੇ ਨਾ, ਉੱਥੇ ਜਿਹੜੀ ਆ ਫੌਜ ਅਮਰੀਕਾ ਦੀ, ਉਹਨਾਂ ਦੀਆਂ ਚੌਂਕੀਆਂ ਬਣਾਈਆਂ ਜੰਗਲਾਂ 'ਚ।
ਹਾਂ।
ਉਹਨਾਂ ਜੰਗਲਾਂ ਦੇ ਵਿੱਚ ਚੌਂਕੀਆਂ 'ਚ ਉਹ ਡਿਊਟੀਆਂ ਤੇ ਬੈਠੇ ਆ।
ਹਾਂ।
ਜਦੋਂ ਫਿਰ ਆਪਣੇ ਮੁੰਡੇ ਭੱਜ ਕੇ ਅਮਰੀਕਾ 'ਚ ਵੜਦੇ ਆ, ਇਹਨਾਂ ਨੂੰ ਤਾਂ ਐਂ ਹੁੰਦਾ ਵੀ ਸਾਨੂੰ ਕਿਹੜਾ ਕੋਈ ਦੇਂਦਾ।
ਹਾਂ। ਹਾਂ।
ਉਹਨਾਂ ਦੀ ਹੁੰਦੀ ਆ ਨਿਗਾਹ ਬਾਈ ਰਡਾਰਾਂ ਨਾਲ ਹੀ।
ਨਿਗਾਹ, ਹਾਂ।
ਉਹ ਤਾਂ ਕੱਲਾ ਕੱਲਾ ਜਾਨਵਰ ਪੱਤਾ ਪੱਤਾ ਹਿਲਦਾ ਦੱਸੀ ਜਾਂਦੇ ਵੀ ਇੱਥੇ ਆਹ ਹਿਲਦਾ, ਇੱਥੇ ਆਹ ਹਿਲਦਾ।
ਹਾਂ।
ਜਦੋਂ ਇਹ ਨਿਕਲ ਕੇ ਦੱਸਦੇ ਆ ਜਵਾਕ ਆਪ ਹੀ, ਕਹਿੰਦੇ ਜਦੋਂ ਅਸੀਂ ਐਂ ਭੱਜੇ, ਕਹਿੰਦਾ ਸਾਡੇ ਮਗਰ ਉਹਨਾਂ ਨੇ ਰਾਈਫਲਾਂ ਸੂਤ ਲਈਆਂ ਵੀ ਵੀ ਖੜ੍ਹ ਜਾਓ ਇੱਥੇ, ਨਹੀਂ ਗੋਲੀ ਠੋਕਾਂਗੇ।
ਹਾਂ। ਹਾਂ। ਉੱਤੇ ਦਬੋਚ ਲਿਆ ਸਾਨੂੰ। ਹਾਂ। ਹਾਂ।
ਕਹਿੰਦਾ ਜੇ ਅਸੀਂ ਹੋਰ ਭੱਜਦੇ ਅੱਧਾ ਕਿਲੋਮੀਟਰ, ਸਾਨੂੰ ਮਾਰ ਦੇਣਾ ਸੀ।
ਹਾਂ।
ਕਹਿੰਦਾ ਸਾਨੂੰ ਉਦੋਂ ਹੀ ਫੜ ਲਿਆ ਉਹਨਾਂ ਨੇ, ਫੜ ਕੇ ਕੈਂਪ 'ਚ ਲੈ ਗਏ।
ਹਾਂ।
ਕੈਂਪ 'ਚ ਲਿਜਾ ਕੇ ਕੁਛ ਨਹੀਂ ਪੁੱਛਿਆ, ਚੁੱਪ ਕਰਕੇ ਲਿਜਾ ਕੇ ਤੇ ਸਾਨੂੰ ਸਾਡੇ ਬੇੜੀਆਂ ਲਾਤੀਆਂ, ਹੱਥ ਕੜੀਆਂ ਲਾਤੀਆਂ ਤੇ ਜਹਾਜ਼ ਲੈ।
ਹਾਂ।
ਸਾਨੂੰ ਤਾਂ ਉਦੋਂ ਹੀ ਪਤਾ। ਕਹਿੰਦਾ ਸਾਡੇ ਭਾਦਾ ਤਾਂ ਮਖੌਲ ਕਰਦੇ ਆ, ਸਾਡੇ ਨਾਲ ਹੱਸੀ ਜਾਂਦੇ ਆ ਪੁਲਿਸ ਵਾਲੇ।
ਹਾਂ।
ਕਹਿੰਦਾ ਅਸੀਂ ਕਹਿੰਦਾ ਮਖੌਲ ਕਰਦੇ ਆ ਕਿਤੇ ਯਾਰ ਇਹ, ਕਹਿੰਦਾ ਇਹਨਾਂ ਨੇ ਕੀ ਕਰਨਾ ਵਾ।
ਹਾਂ।
ਕਹਿੰਦਾ ਪਤਾ ਉਦੋਂ ਹੀ ਲੱਗਿਆ ਸਾਨੂੰ ਜਹਾਜ਼ 'ਚ ਬਹਾਤਾ। ਕਹਿੰਦਾ ਫਿਰ ਸਾਨੂੰ ਦਿੱਲੀ ਨਹੀਂ ਤਾਰਿਆ, ਕਹਿੰਦਾ ਲਿਆ ਕੇ ਇੱਥੇ ਤਾਰਤਾ ਆਪਣੇ ਅੰਮ੍ਰਿਤਸਰ।
ਹਾਂ। ਅੰਮ੍ਰਿਤਸਰ। ਹੂੰ।
ਅੰਮ੍ਰਿਤਸਰ ਆਪਦੇ ਨਹੀਂ ਪੰਜਾਬ ਦੀ ਬੇਇੱਜ਼ਤੀ ਕਰੀ ਵੀ ਇਹ ਪੰਜਾਬ ਦੇ ਮੁੰਡੇ ਆ, ਤੇ ਮੁੰਡੇ ਆ ਸਾਰਿਆਂ ਦੇ, ਕੁਛ ਗੁਜਰਾਤ ਦੇ ਆ 35-40 ਤੇ ਕੁਛ ਆ ਹਰਿਆਣੇ ਦੇ, ਤੇ ਆਪਣੇ ਤਾਂ 20 ਸਭ 25-30 ਕੁ ਸੀਗੇ, ਆਪਣੇ ਘੱਟ ਸੀ ਸਗਾ, ਦੂਜਿਆਂ ਸੂਬਿਆਂ ਦੇ ਬਾਹਲੇ ਸੀ।
ਹੂੰ। ਮੁੰਡੇ। ਹਾਂ, ਹਰਿਆਣੇ ਦੇ ਆ। ਹਾਂ। 30 30 35 35 ਉਹਨਾਂ ਦੇ ਆ।
35-35 ਉਹਨਾਂ ਦੇ। ਉਤਰਨਾ ਜੋ ਅੱਜ ਦਿੱਲੀ ਚਾਹੀਦਾ ਸੀ ਤੇ ਤਾਰਿਆ ਜਾਣ ਕੇ ਇਹਨਾਂ ਨੇ ਪੰਜਾਬ 'ਚ, ਪੰਜਾਬ ਦੀ ਬੇਇੱਜ਼ਤੀ ਕਰਨ ਦੇ ਮਾਰਿਆਂ ਨੇ ਵੀ ਪੰਜਾਬ ਦੇ ਲੋਕ ਝੜਕਾਲੂ ਆ, ਲੜਨ ਵਾਲੇ ਲੋਕ ਆ।
ਹਾਂ। ਹਾਂ। ਹਾਂ।
ਉਧਰ ਵੀ ਨਹੀਂ, ਅਮਰੀਕਾ 'ਚ ਵੀ ਨਹੀਂ ਕੱਟਿਆ ਇਹਨਾਂ ਨੇ, ਆ ਦੇਖ ਲਓ ਆ ਗਏ।
ਹਾਂ, ਦੇਖ ਲਓ।
ਆਹ ਗੱਲ ਆਪਣੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰੀ ਹੈ।
ਤੇ ਜੇ ਸਰਕਾਰ ਸਿਆਣੀ ਹੁੰਦੀ ਹੈ, ਦਿੱਲੀ ਮੰਗਾਉਂਦੇ।
ਹਾਂ, ਦਿੱਲੀ ਮੰਗਾਉਂਦੇ,
ਹੈਂ, ਸਰਕਾਰ ਵੀ ਉਹਨਾਂ ਨੂੰ ਦੁੱਖ ਸਾਂਝਾ ਕਰਦੇ ਹਨਾ ਵੀ ਭਾਈ ਹਾਂ ਮਾੜੀ ਗੱਲ ਆ।
ਦੁੱਖ ਸਾਂਝਾ ਕਰਦੇ ਵੀ ਪੁੱਤ ਕੀ ਗੱਲ ਹੋ ਗਈ, ਕੋਈ ਗੱਲ ਨਹੀਂ, ਫਿਕਰ ਨਾ ਕਰਿਓ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਹੈ।
ਹਾਂ। ਹਾਂ।
ਦਿਲ ਧਰਾਉਂਦੇ, ਮਾਪਿਆਂ ਦਾ ਦਿਲ ਧਰਾਓ ਯਾਰ, ਮਾਪੇ ਤਾਂ ਰੋਂਦੇ ਨਹੀਂ ਝੱਲੇ ਜਾਂਦੇ।
ਨਹੀਂ ਝੱਲੇ ਜਾਂਦੇ ਬਾਈ ਜਿਨ੍ਹਾਂ ਨੇ।
ਉਹ ਕਹਿੰਦੇ ਸਾਡਾ ਤਾਂ 60 ਲੱਖ ਰੁਪਈਆ ਵੀ ਗਿਆ, ਪੈਲੀ ਵੀ ਗਈ, ਸਾਡਾ ਮੁੰਡਾ ਵੀ ਘਰੇ ਆ ਗਿਆ, ਅਸੀਂ ਤਾਂ ਕਿਸੇ ਪਾਸੇ ਜੋਗੇ ਨਹੀਂ ਰਹੇ।
ਹਾਂ। ਹਾਂ। ਘਰ ਲਾ ਕੇ ਤੋਰੇ ਆ ਜਿਨ੍ਹਾਂ ਨੇ, ਨਾ ਉਧਰ ਜੋਗੇ ਨਾ ਇੱਧਰ ਜੋਗੇ।
ਹਾਂ, ਪਰ ਮੈਂ ਤਾਂ ਇੱਕ ਗੱਲ ਕਹਿਣਾ ਯਾਰ, ਆਪਾਂ ਤਾਂ ਉਹਨਾਂ ਮੁੰਡਿਆਂ ਨੂੰ ਬਾਈ ਤੁਹਾਨੂੰ ਬੇਨਤੀ ਇਹੀ ਕਰਦੇ ਆਂ ਵੀ ਕੋਈ ਬਾਈ ਮੇਰਾ ਦਿਲ ਨਾ ਛੱਡਿਓ ਜਮਾਂ ਹੀ, ਕਿਉਂਕਿ ਜਿਹੜੀ ਜ਼ਿੰਦਗੀ ਹੈ ਇਹ ਰੁਜ਼ਗਾਰ ਦਾ ਨਾਂ ਹੈ।
ਹਾਂ। ਹਾਂ। ਹਾਂ।
ਜ਼ਿੰਦਗੀ 'ਚ ਉਤਰਾਅ ਵੀ ਆਉਂਦੇ ਆ, ਚੜ੍ਹਾਅ ਵੀ ਆਉਂਦੇ ਆ, ਦੁੱਖ ਵੀ ਆਉਂਦੇ ਆ, ਸੁੱਖ ਵੀ ਆਉਂਦੇ ਆ। ਪੈਸਾ ਤਾਂ ਯਾਰ ਜ਼ਿੰਦਗੀ ਚਾਹੀਦੀ ਆ, ਪੈਸਾ ਤੇਰੇ ਹੱਥਾਂ ਦੇ ਨਾਲ ਆ। ਕਮਾਈ ਕਰੇਗਾ, 5-10 ਸਾਲਾਂ 'ਚ ਲਾ ਦੇਗਾ।
ਹਾਂ।
ਕੋਈ ਯਾਰ ਕੰਮ ਕਰੋ, ਦੇਖਾ ਭਈਏ ਆ, ਭਈਏ ਆ ਕੇ ਕੋਠੀਆਂ ਇਹ ਬਣਾਈ ਬੈਠੇ ਆ, ਪੈਲੀਆਂ ਇਹ ਬਣਾਈ ਬੈਠੇ ਆ, ਪਲਾਟ ਇਹ ਲਈ ਬੈਠੇ ਆ।
ਹਾਂ। ਹਾਂ। ਹਾਂ।
ਯਾਰ ਸੋਥੋਂ ਨਹੀਂ ਕੰਮ ਹੁੰਦਾ ਇੱਧਰ?
ਹਾਂ।
ਤੁਸੀਂ ਲਾ ਲਓ ਯਾਰ, ਸਬਜ਼ੀ ਵੇਚ ਲਓ, ਕੱਪੜੇ ਦੀ ਦੁਕਾਨ ਪਾ ਲਓ, ਪਸ਼ੂ ਰੱਖ ਲਓ ਯਾਰ, ਖੇਤੀ ਕਰ ਲਓ ਯਾਰ, ਆਪਣੇ ਇੱਧਰ ਖੇਤੀ ਸੂਬਾ ਆਪਣਾ।
ਕੋਈ ਇਹ ਸ਼ਰਮ ਦੀ ਗੱਲ
ਕੋਈ ਸ਼ਰਮ ਵਾਲੀ ਗੱਲ ਥੋੜ੍ਹਾ ਯਾਰ। ਇੱਧਰ ਇਹ ਤੁਸੀਂ 50 ਲੱਖ ਰੁਪਈਆ ਲਾ ਕੇ ਤੁਸੀਂ ਉੱਧਰ ਜਾਂਦੇ ਆ, 50 ਲੱਖ ਦੀ ਕੋਈ ਚੰਗੀ ਚੋਟੀ ਦੀ ਦੁਕਾਨ ਪਾਈ ਹੁੰਦੀ ਕੱਪੜੇ ਦੀ, ਚਾਹੇ ਹੋਰ ਕਾਸੇ ਦੀ, ਕੋਈ ਨਾ ਕੋਈ ਆ ਹਾਰਡਵੇਅਰ ਦੀ ਪਾ ਲਓ, ਕੋਈ ਕੱਪੜਿਆਂ ਦੀ ਪਾ ਲਓ, ਕੋਈ ਯਾਰ ਢਾਬਾ ਹੀ ਖੋਲ੍ਹ ਲਓ, ਉੱਥੇ ਵੀ ਤੁਹਾਡੀ ਰੋਟੀ ਖਾਂਦੇ ਹੋ ਜਾਓਗੇ। ਤੇ ਆਪਦੇ ਮਾਂ ਪਿਓ ਦੇ ਵਿੱਚ ਰਹੋ ਯਾਰ। ਮਾਂ ਪਿਓ ਰੋਈ ਜਾਂਦਾ, ਚੀਕਾਂ ਮਾਰੀ ਜਾਂਦੇ ਆ, ਤੁਸੀਂ ਬਾਹਰ ਬੈਠੇ ਸੀ।
ਬਾਹਰ ਬੈਠੇ ਸੀ।
ਤੁਸੀਂ ਹਲੇ ਵੀ ਸ਼ੁਕਰ ਕਰੋ ਆਪਦੇ ਮਾਂ ਪਿਓ ਕੋਲੇ ਜਿਉਂਦੇ ਆਗਦੇ।
ਪਹੁੰਚ ਗਏ ਘਰੇ।
ਪਹੁੰਚ ਗਏ। ਜਿਹੜੇ ਮਰ ਗਏ, ਸਮੁੰਦਰਾਂ 'ਚ ਡੁੱਬ ਗਏ, ਗੱਡੀਆਂ ਥੱਲੇ ਆ ਗਏ, ਰੇੜ੍ਹ ਤੇ ਚੜ੍ਹਾ ਤੇ ਤਾਂ ਕੋਈ ਪਤਾ ਸਤਾ ਹੀ ਨਹੀਂ। ਉਹਨਾਂ ਨਾਲੋਂ ਤਾਂ 20 ਗੁਣੇ ਚੰਗੇ ਹੀ ਆ।
ਚੰਗੇ ਆ।
ਹਾਂ, ਮੈਂ ਤਾਂ ਇਹ ਗੱਲ ਆਪਾਂ ਤਾਂ ਬਾਈ ਦਿੰਨੇ ਆ ਵੀ ਬਾਈ ਦਿਲ ਨਾ ਛੱਡੋ ਇਸ ਗੱਲ ਦਾ। ਪਰ ਆਪਣੇ ਜਿਹੜੇ ਪੰਜਾਬੀ ਲੋਕ ਨੇ ਯਾਰ, ਇੱਕ ਦੂਜੇ ਦੇ ਬਾਈ ਮਗਰ ਬਾਹਲਾ ਲੱਗਦੇ ਆ।
ਮਗਰ ਲੱਗਦੇ ਆ, ਮਗਰ ਲੱਗਦੇ ਕਰਕੇ ਘਾਟਾ।
ਮਗਰ ਲੱਗਦੇ ਕਰਕੇ ਬਾਈ ਘਾਟਾ ਖਾਂਦੇ ਆ।
ਹਾਂ।